ਦੇਖੋ ਸਾਹਿਬ, ਇਹ ਕੋਈ ਆਮ ਵੀਡੀਓ ਨਹੀਂ ਹੈ, ਤੁਹਾਡੀ ਜ਼ਿੰਦਗੀ ਨੂੰ ਹਮੇਸ਼ਾ ਲਈ ਬਦਲ ਕੇ ਰੱਖ ਦੇਊਗੀ। ਚਾਹੇ ਤੁਸੀਂ ਵੀਹ ਸਾਲ ਦੇ ਆ, ਤੀਹ ਸਾਲ ਦੇ ਆ, ਪੰਜਾਹ ਸਾਲ ਦੇ ਆ, ਤੁਹਾਡੀਆਂ ਜਿੰਨੀਆਂ ਵੀ ਧਾਰਨਾ ਹੁਣ ਤੱਕ ਤੁਸੀਂ ਸਿੱਖੀਆਂ ਹੈ, ਚਾਹੇ ਉਹ ਸਾਇੰਟੀਫਿਕ ਆ, ਚਾਹੇ ਉਹ ਸਮਾਜਿਕ ਆ, ਉਹ ਸਾਰੀਆਂ ਹੀ ਗਲਤ ਸਾਬਤ ਹੋਣ ਵਾਲੀਆਂ ਸੌ ਚੋਂ ਸੌ ਪਰਸੈਂਟ। ਮੈਂ ਗੱਲ ਕਰ ਰਿਹਾ ਉੱਨੀ ਸੌ ਤਰਾਸੀ ਦੀ, ਜਿੱਥੇ ਅਲਟਰਾ ਮੈਰਾਥਨ ਜਿਹੜੀ ਰੇਸ ਹੁੰਦੀ ਆ ਆਸਟ੍ਰੇਲੀਆ ਦੇ ਵਿੱਚ, ਸਿਡਨੀ ਤੋਂ ਲੈ ਕੇ ਮੈਲਬਰਨ ਤੱਕ ਲਗਭਗ ਅੱਠ ਸੌ ਤਿਹੱਤਰ ਕਿਲੋਮੀਟਰ ਦੀ ਇਹ ਰੇਸ ਸੀਗੀ। ਦੁਨੀਆ ਦੇ ਵਿੱਚੋਂ, ਦੁਨੀਆ ਭਰ ਦੇ ਵਿੱਚੋਂ ਕਹਿ ਲਓ ਦੂਰੋਂ ਦੂਰੋਂ ਜਿਹੜੇ ਐਥਲੀਟ ਆਏ ਸੀਗੇ, ਜਿਹੜੇ ਕਹਿ ਲਓ ਵੀਹ ਸਾਲ ਦੇ, ਬਾਈ ਸਾਲ ਦੇ, ਪੱਚੀ ਸਾਲ ਦੇ, ਜਿਨ੍ਹਾਂ ਦਾ ਸਰੀਰ ਲੋਹੇ ਵਰਗਾ ਸੀਗਾ ਔਰ ਉਹਨਾਂ ਨੂੰ ਵੱਡੀਆਂ ਵੱਡੀਆਂ ਬੂਟਾਂ ਦੀਆਂ ਕੰਪਨੀਆਂ ਸਪੋਂਸਰ ਕਰ ਰਹੀਆਂ ਸੀਗੀਆਂ। ਇਹ ਰੇਸ ਤੋਂ ਬਹੁਤ ਪੈਸਾ ਮਿਲਣ ਵਾਲਾ ਸੀਗਾ। ਤਾਂ ਉੱਥੇ ਹੀ ਜਦੋਂ ਰੇਸ ਸ਼ੁਰੂ ਹੋਣ ਵਾਲੀ ਸੀਗੀ ਤਾਂ ਉੱਥੇ ਇੱਕ ਬੁੱਢਾ ਬੰਦਾ ਆਉਂਦਾ ਗਾ ਸਟਾਰਟ ਲਾਈਨ ਦੇ ਉੱਤੇ, ਉਹ ਇਕਾਹਠ ਸਾਲ ਦਾ ਸੀਗਾ। ਤਾਂ ਜਦੋਂ ਉੱਥੇ ਪੱਤਰਕਾਰਾਂ ਨੇ ਦੇਖਿਆ ਵੀ ਇਹ ਕੀ ਚੱਕਰ ਹੋਇਆ, ਉਹਦਾ ਮਜ਼ਾਕ ਲਾਉਣ ਲੱਗੇ ਕਿ ਬਾਬਾ ਤੁਸੀਂ ਰਸਤਾ ਭਟਕ ਗਏ ਆ। ਉਹ ਕਹਿੰਦਾ ਨਹੀਂ, ਮੈਂ ਰੇਸ ਵਿੱਚ ਹਿੱਸਾ ਲੈਣ ਆਇਆ। ਉਹਦੇ ਹੁਣ ਐਥਲੀਟਾਂ ਵਰਗੇ ਕੱਪੜੇ ਨਹੀਂ ਸੀਗੇ, ਨਾ ਕੋਈ ਮਹਿੰਗੇ ਬੂਟ ਸੀਗੇ, ਨਾ ਕੋਈ ਉਹਨੂੰ ਜਿਹੜੇ ਐਕਸਪਰਟ ਸੀਗੇ ਜਿਹੜੇ ਸਾਇੰਟੀਫਿਕ ਤੌਰ 'ਤੇ ਉਹਨਾਂ ਦੀ ਖੁਰਾਕ ਨੂੰ, ਉਹਨਾਂ ਦੇ ਸਰੀਰ ਨੂੰ ਮੋਨੀਟਰ ਕਰ ਰਹੇ ਸੀਗੇ। ਉਹ ਰੇਸ 'ਤੇ ਆ ਕੇ ਸਟਾਰਟ ਲਾਈਨ 'ਤੇ ਖੜ੍ਹ ਗਿਆ, ਕਹਿੰਦਾ ਮੈਂ ਰੇਸ ਇਹ ਲੜਨੀ ਆ। ਚਲੋ ਜੀ, ਰੇਸ ਸਟਾਰਟ ਹੋਈ। ਬਾਕੀ ਦੇ ਜਿਹੜੇ ਐਥਲੀਟ ਸੀ ਉਹ ਉਹਦੇ ਵੱਲ ਮੂੰਹ ਬਣਾ ਕੇ ਦੇਖਦੇ ਕਿ ਇਹ ਸ਼ਾਇਦ ਇਹ ਪਬਲਿਸਿਟੀ ਲੈਣ ਦੀ ਖਾਤਰ ਇਹ ਬੁੱਢਾ ਇੱਥੇ ਆਇਆ ਗਾ। ਤਾਂ ਜਦੋਂ ਰੇਸ ਸਟਾਰਟ ਹੋਈ ਤਾਂ ਜਿਹੜੇ ਉਹ ਜਵਾਨ ਸੀਗੇ ਉਹ ਸਾਰੇ ਅੱਗੇ ਨਿਕਲ ਗਏ ਅਤੇ ਜਿਹੜਾ ਉਹ ਬੁੱਢਾ ਸੀਗਾ ਉਹਦੇ ਕਹਿ ਲਓ ਉਹ ਇੱਕ ਭੇਡਾਂ ਚਾਰਨ ਵਾਲਾ ਸੀਗਾ, ਉਹੀ ਉਹਦੇ ਕੱਪੜੇ ਪਾਏ ਸੀਗੇ, ਉਹੀ ਉਹਦੇ ਰਬੜ ਦੇ ਬੂਟ ਪਾਏ ਸੀਗੇ। ਉਹ ਪੈਰ ਘੜੀਸ ਘੜੀਸ ਕੇ ਇੱਕ ਤਰ੍ਹਾਂ ਦੀ ਜੋਗਿੰਗ ਟਾਈਪ ਉਹ ਚੱਲ ਰਿਹਾ ਸੀਗਾ। ਸਾਰੇ ਲੋਕ ਹੱਸ ਰਹੇ ਸੀਗੇ ਕਿ ਥੋੜ੍ਹੀ ਦੇਰ ਜਾ ਕੇ ਇਹ ਡਿੱਗ ਪਊਗਾ। ਤਾਂ ਜਿਹੜੇ ਉਹ ਜਿਹੜੇ ਯੰਗ ਜਿਹੜੇ ਐਥਲੀਟ ਸੀਗੇ ਉਹਨਾਂ ਦੀ ਖੁਰਾਕ, ਉਹਨਾਂ ਦਾ ਸਭ ਕੁਛ, ਹਾਰਟ ਰੇਟ, ਕਦੋਂ ਪਾਣੀ ਪੀਣਾ, ਕਦੋਂ ਖਾਣਾ, ਉਹਨਾਂ ਨੇ ਅਠਾਰਾਂ ਘੰਟੇ ਭੱਜਣਾ ਹੁੰਦਾ ਸੀ ਅਤੇ ਛੇ ਘੰਟੇ ਸੌਣਾ ਹੁੰਦਾ ਸੀਗਾ। ਅੱਠ ਸੌ ਤਿਹੱਤਰ ਕਿਲੋਮੀਟਰ ਤੁਸੀਂ ਮੰਨ ਕੇ ਚੱਲੋ ਵੀ ਦਿੱਲੀ ਤੋਂ ਲੈ ਕੇ ਪਟਨਾ ਤੱਕ, ਜਾਂ ਤੁਸੀਂ ਮੰਨ ਕੇ ਚੱਲੋ ਬੰਬੇ ਤੋਂ ਲੈ ਕੇ ਬੰਗਲੌਰ ਤੱਕ, ਇੰਨੀ ਲੰਮੀ ਰੇਸ ਨੂੰ ਤੁਸੀਂ ਭੱਜ ਕੇ ਪਾਰ ਕਰਨਾ ਗਾ। ਔਰ ਇਹਦੇ ਵਿੱਚ ਉਹਨੇ ਹਿੱਸਾ ਲਿਆ ਸੀ ਇਕਾਹਠ ਸਾਲ ਦੇ ਬੰਦੇ ਨੇ, ਉਹਦਾ ਨਾਂ ਸੀ cliffyoung। ਤਾਂ ਜਦੋਂ ਅਠਾਰਾਂ ਘੰਟਿਆਂ ਦੇ ਵਿੱਚ ਉਹ ਜਿਹੜੇ ਯੰਗ ਸੀਗੇ ਉਹ ਬਹੁਤ ਮੀਲਾਂ ਅੱਗੇ ਲੰਘ ਗਏ ਸੀਗੇ ਉਹ ਬੁੱਢੇ ਤੋਂ। ਸਭ ਚੀਜ਼ਾਂ ਮੋਨੀਟਰ ਹੋ ਰਹੀਆਂ ਸੀ, ਹਰ ਜਗ੍ਹਾ ਕੈਮਰਾਮੈਨ ਸੀਗੇ। ਉੱਨੀ ਸੌ ਤਰਾਸੀ ਦੀ ਗੱਲ, ਜਦੋਂ ਜਦੋਂ ਇੰਡੀਆ ਵਰਲਡ ਕੱਪ ਜਿੱਤਿਆ ਸੀ, ਕਪਿਲ ਦੇਵ ਕਪਤਾਨ ਸੀਗਾ।
ਤਾਂ ਕੀ ਹੋਇਆ, ਜਦੋਂ ਦਿਨ ਚੜ੍ਹਦਾ ਗਾ ਦੂਜਾ, ਕਿਉਂਕਿ ਉਹ ਜਿਹੜੇ ਛੇ ਘੰਟੇ ਉਹਨਾਂ ਨੇ ਸੌਣਾ ਸੀਗਾ, ਸਾਰਾ ਕੁਛ ਮੋਨੀਟਰ ਸੀਗਾ, ਵਿਗਿਆਨਕ ਸਲਾਹ ਸੀ ਕਿ ਇੰਨਾ ਮਸਾਜ ਮਸੂਜ ਕਰਾ ਕੇ ਵੀ ਮਸਲ ਨੂੰ ਰੈਸਟ ਦੇਣੀ ਆ, ਰਿਕਵਰੀ ਹੋ ਜੂਗੀ, ਅਗਲੇ ਦਿਨ ਤੁਸੀਂ ਅਠਾਰਾਂ ਘੰਟੇ ਫੇਰ ਭੱਜਣਾ ਗਾ। ਤਾਂ ਅਗਲਾ ਦਿਨ ਚੜ੍ਹਦਾ ਤਾਂ ਉਹਨਾਂ ਨੂੰ ਜਿਹੜੀ ਖਬਰ ਮਿਲਦੀ ਆ, ਉਹ ਸੁਣ ਕੇ ਹਿੱਲ ਜਾਂਦੇ ਆ ਕਿ ਉਹ ਜਿਹੜਾ ਬੁੱਢਾ ਸੀਗਾ cliffyoung, ਉਹ ਰਾਤ ਨੂੰ ਸੁੱਤਾ ਹੀ ਨਹੀਂ, ਉਹ ਉਵੇਂ ਹੀ ਆਪਦੀ ਚਾਲ ਉਹ ਭੱਜਦਾ ਤੁਰਿਆ ਗਿਆ। ਅਤੇ ਉਹ ਸੋਚਿਆ ਵੀ ਉਹਨਾਂ ਨੇ ਕਹਿੰਦੇ ਵੀ ਉਹਨਾਂ ਨੇ ਮਜ਼ਾਕ ਫੇਰ ਉਡਾਇਆ ਉਹਦਾ ਵੀ ਇਹ ਇਹਦਾ ਸਰੀਰ ਜਦੋਂ ਜਵਾਬ ਦੇ ਗਿਆ, ਇਹਦੀ ਮੌਤ ਹੋ ਜੂਗੀ, ਫਲਾਨਾ ਹੋ ਜੂਗੀ, ਡਿੱਗ ਪਊਗਾ। ਫਿਰ ਕੀ ਹੁੰਦਾ, ਦੂਜੇ ਦਿਨ ਦੀ ਰਾਤ ਹੁੰਦੀ ਆ, ਦਿਨ ਚੜ੍ਹਦਾ ਤਾਂ ਉਹ ਫਿਰ ਹਿੱਲ ਜਾਂਦੇ ਆ, ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਉਹ ਬੁੱਢਾ ਹੁਣ ਉਹਨਾਂ ਨੂੰ ਮੀਲਾਂ ਪਿੱਛੇ ਛੱਡ ਗਿਆ ਸੀ, ਸਾਰੇ ਨੌਜਵਾਨਾਂ ਨੂੰ ਜਿਹੜੇ ਚੜ੍ਹਦੇ ਚੜ੍ਹਦੀ ਉਮਰ ਵਾਲੇ ਸੀਗੇ। ਅਤੇ ਐਡਾ ਵੱਡਾ ਫਰਕ ਨਿਕਲੇ ਕਿਵੇਂ? ਉਹ ਛੇ ਘੰਟੇ ਸੌਂਦੇ ਸੀ, ਉਹ ਸੌਂਦਾ ਹੀ ਨਹੀਂ ਸੀਗਾ। ਆਖਰ ਨੂੰ ਪੰਜ ਦਿਨ ਪੰਦਰਾਂ ਘੰਟੇ ਚਾਰ ਮਿੰਟ ਦੇ ਵਿੱਚ cliffyoung ਜਿਹੜਾ ਇਕਾਹਠ ਸਾਲ ਦਾ ਸੀਗਾ, ਉਹ ਰੇਸ ਜਿੱਤ ਗਿਆ। ਔਰ ਹੈਰਾਨੀ ਦੀ ਗੱਲ ਪਤਾ ਕੀ ਹੋਈ, ਜਿਹੜਾ ਦੂਜੇ ਨੰਬਰ 'ਤੇ ਆਇਆ ਉਹ ਦਸ ਘੰਟੇ ਲੇਟ ਆਇਆ। ਇੰਨੇ ਵੱਡੇ ਫਰਕ ਦੇ ਨਾਲ ਉਹ ਜਿੱਤਿਆ ਵੀਹ ਇੱਕੀ ਸਾਲ ਦੇ ਯੰਗ ਮੁੰਡਿਆਂ ਤੋਂ, ਜਿਨ੍ਹਾਂ ਦਾ ਸਰੀਰ ਲੋਹੇ ਵਰਗਾ ਸੀਗਾ, ਕਿਤੇ ਹੀ ਤਾਕਤ ਦੇ ਵਿੱਚ ਉਹ ਤੋਂ ਤਕੜੇ ਸੀਗੇ। ਤਾਂ ਪੱਤਰਕਾਰਾਂ ਨੇ ਘੇਰ ਕੇ ਪੁੱਛਿਆ cliffyoung ਨੂੰ ਕਿ ਤੂੰ ਇਹ ਕਿਵੇਂ ਕੀਤਾ, ਤੇਰੇ ਕੋਲ ਕਿਹੜੀ ਤਕਨੀਕ ਆ? ਕਹਿੰਦਾ ਕਿਹੜੀ ਤਕਨੀਕ ਮਤਲਬ ਕੀ, ਮੈਂ ਤਾਂ ਰੇਸ ਦਾ ਹਿੱਸਾ ਬਣਨ ਆਇਆ ਸੀਗਾ। ਕਹਿੰਦਾ ਮੇਰੇ ਕੋਲ ਦੋ ਹਜ਼ਾਰ ਕਿੱਲਾ ਏ, ਮੇਰੇ ਕੋਲ ਭੇਡਾਂ ਏ, ਜਦੋਂ ਕਹਿੰਦਾ ਤੂਫਾਨ ਆਉਂਦਾ ਹੁੰਦਾ ਗਾ ਅਤੇ ਮੈਂ ਉਹ ਭੇਡਾਂ ਨੂੰ ਫੜਦਾ ਹੁੰਦਾ ਗਾ, ਮੈਨੂੰ ਦੋ ਦੋ ਦਿਨ ਤਿੰਨ ਤਿੰਨ ਦਿਨ ਬਿਨਾਂ ਕੁਛ ਖਾਧੇ ਪੀਤੇ ਵੀ ਇਹ ਉਹਨਾਂ ਨੂੰ ਇਕੱਠੀਆਂ ਕਰਨਾ ਪੈਂਦਾ। ਅਤੇ ਇੱਥੇ ਤਾਂ ਕਹਿੰਦਾ ਕੋਈ ਖੇਤ ਵੀ ਨਹੀਂ ਸੀਗੇ, ਮੈਂ ਤਾਂ ਸੜਕ 'ਤੇ ਜਾ ਰਿਹਾ ਸੀ ਬੜੇ ਆਰਾਮ ਦੇ ਨਾਲ, ਰਾਹ ਦੇ ਵਿੱਚ ਕੋਈ ਪਾਣੀ ਦਿੰਦਾ ਸੀਗਾ ਤਾਂ ਪਾਣੀ ਪੀ ਲੈਂਦਾ, ਕੋਈ ਖਾਣ ਨੂੰ ਦਿੰਦਾ ਸੀ ਤਾਂ ਖਾ ਲੈਂਦਾ ਸੀਗਾ ਉਹ। ਅਤੇ ਜਿਹੜੇ ਦੂਜੇ ਸਾਰੇ ਸੀਗੇ ਉਹਨਾਂ ਨੂੰ ਜਿਹੜੇ ਐਕਸਪਰਟ ਸੀਗੇ, ਜਿਹੜੇ ਕਹਿ ਲਓ ਸਪੋਰਟ ਦੇ ਜਿਹੜੇ ਨਿਊਟ੍ਰੀਸ਼ਨ ਜਿਹੜੇ ਡਾਈਟ ਵਾਲੇ ਹੁੰਦੇ ਆ, ਸਾਰਾ ਕੁਛ ਮੋਨੀਟਰ ਕੀਤਾ ਹੁੰਦਾ ਸੀ, ਉਹਨਾਂ ਨੇ ਉਹਨਾਂ ਦੇ ਦਿਮਾਗ ਦੇ ਵਿੱਚ ਫਿੱਟ ਕਰਤਾ ਸੀਗਾ ਕਿ ਤੁਸੀਂ ਅਠਾਰਾਂ ਘੰਟੇ ਤੋਂ ਵੱਧ ਨਹੀਂ ਭੱਜ ਸਕਦੇ, ਛੇ ਘੰਟੇ ਰੈਸਟ ਕਰਨੀ ਜ਼ਰੂਰੀ ਆ। ਛੇ ਘੰਟੇ ਵਾਲਾ ਸੰਗਲ ਉਹਨਾਂ ਦੇ ਦਿਮਾਗ ਨੂੰ ਲਾ ਦਿੱਤਾ ਸੀਗਾ, ਜਿਹੜਾ ਕਿ cliffyoung ਦੇ ਨੂੰ ਨਹੀਂ ਲੱਗਿਆ ਸੀ, ਕਿਉਂਕਿ ਉਹਦਾ ਜਿੱਤਣ ਦਾ ਇੱਕੋ ਇੱਕ ਕਾਰਨ ਸੀਗਾ ਕਿ ਉਹ ਅਗਿਆਨੀ ਸੀ। ਅਗਿਆਨੀ ਮਤਲਬ ਉਹਨੂੰ ਕੁਛ ਨਹੀਂ ਪਤਾ ਸੀ, ਉਹਨੂੰ ਕਿਸੇ ਨੇ ਨਹੀਂ ਦੱਸਿਆ ਸੀਗਾ ਹੁਣ ਤੱਕ ਵੀ ਤੀਹ ਚਾਲੀ ਸਾਲ ਤੋਂ ਬਾਅਦ ਬੰਦਾ ਬੁੱਢਾ ਹੋ ਜਾਂਦਾ ਗਾ। ਉਹ ਤਾਂ ਫਿਰ ਇਕਾਹਠ ਸਾਲ ਦਾ ਸੀਗਾ, ਮਤਲਬ ਉਹਦੀ ਜ਼ਿੰਦਗੀ ਦੇ ਵਿੱਚ ਕੋਈ ਲਿਮਟ ਨਾਂ ਦੀ ਕੋਈ ਚੀਜ਼ ਨਹੀਂ ਸੀਗੀ, ਜਿਸ ਤਰ੍ਹਾਂ ਕਿ ਆਪਣੇ ਹੁੰਦਾ ਪੈਂਤੀ ਸਾਲ ਤੋਂ ਬਾਅਦ ਐਂ ਹੁੰਦਾ, ਚਾਲੀ ਸਾਲ ਤੋਂ ਬਾਅਦ ਤੁਸੀਂ ਜੀ ਤੁਹਾਡੇ ਵਾਲ ਚਿੱਟੇ ਹੋ ਜਾਣੇ ਆ, ਪੰਜਾਹ ਸਾਲ 'ਤੇ ਤੁਹਾਡਾ ਸਰੀਰ ਬਿਲਕੁਲ ਖਤਮ ਆ। ਜਿਵੇਂ ਜਿਵੇਂ ਸ ਸਮਾਜ ਦੇ ਵਿੱਚ ਧਾਰਨਾਵਾਂ ਏ ਵੀ ਹੁਣ ਤੂੰ ਕੰਮ ਕਰਨ ਨੂੰ ਰਹਿਣ ਦੇ, ਹੁਣ ਤੂੰ ਬੈਠ ਜਾ, ਹੁਣ ਤੇਰੀ ਉਮਰ ਹੋ ਗਈ ਆ, ਇਹ ਗੱਲਾਂ ਸਾਡੇ ਦਿਮਾਗ 'ਚ ਕੌਣ ਪਾਉਂਦਾ ਗਾ?
ਟੀ ਵੀ ਦੀਆਂ ਐਡਾਂ ਪਾਉਂਦੀਆਂ ਏ, ਲੋਕਾਂ ਦੀਆਂ ਗੱਲਾਂ ਪਾਉਂਦੀਆਂ ਏ, ਪਰ ਉਹਦੇ ਕੋਲ ਕੋਈ ਨਹੀਂ ਸੀ ਰਿਹਾ। ਅਤੇ ਜਿਹੜੇ ਉਹ ਐਕਸਪਰਟ ਸੀਗੇ, ਜਿਹੜੇ ਉਹ ਉਹਨਾਂ ਨੇ ਦੱਸਿਆ ਸੀਗਾ ਉਹ ਨੌਜਵਾਨਾਂ ਨੂੰ, ਉਹ ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਕਹਿ ਲਓ ਉਹਨਾਂ ਨੇ ਜੂੜ ਲਾ ਦਿੱਤਾ ਕਿ ਤੁਸੀਂ ਆਹ ਚੀਜ਼ ਕਰ ਸਕਦੇ ਆ, ਜੇ ਤੁਸੀਂ ਨਾ ਸੁੱਤੇ ਤਾਂ ਅਗਲੇ ਦਿਨ ਭੱਜ ਹੀ ਨਹੀਂ ਸਕਦੇ। ਤਾਂ ਹਰ ਅਠਾਰਾਂ ਘੰਟੇ ਬਾਅਦ ਉਹਨਾਂ ਦਾ ਦਿਮਾਗ ਉਹਨਾਂ ਨੂੰ ਸਿਗਨਲ ਦਿੰਦਾ ਸੀ ਕਿ ਸੌਂ ਜਾਓ, ਸ਼ਟ ਡਾਊਨ ਹੋ ਜਾਓ। ਉਹਦਾ ਨਹੀਂ ਦਿੰਦਾ ਸੀਗਾ ਕਲਿਫ ਯੰਗ ਦਾ। ਉਹ ਇੱਕ ਫਲੋ 'ਚ ਜਾਂਦਾ ਸੀਗਾ, ਜਿਵੇਂ ਬੱਚੇ ਜਦੋਂ ਖੇਡਦੇ ਹੁੰਦੇ ਆ ਉਹਨਾਂ ਨੂੰ ਭੁੱਖ ਨਹੀਂ ਲੱਗਦੀ, ਪਿਆਸ ਨਹੀਂ ਲੱਗਦੀ, ਜਿਵੇਂ ਕੋਈ ਪਲੇਅਰ ਇੱਕ ਫਲੋ ਦੇ ਵਿੱਚ ਵੱਡੇ ਵੱਡੇ ਰਿਕਾਰਡ ਬਣਾ ਦਿੰਦਾ, ਇਸ ਤਰ੍ਹਾਂ ਇੱਕ ਉਹ ਫਲੋ ਦੇ ਵਿੱਚ ਭੱਜ ਰਿਹਾ ਸੀਗਾ। ਅਤੇ ਉਹਨਾਂ ਕੋਲੇ ਸੀਗੀ ਜਾਣਕਾਰੀ, ਸਾਇੰਟੀਫਿਕ ਜਾਣਕਾਰੀ, ਜਿਹਨੇ ਉਹਨਾਂ ਦੀਆਂ ਲਿਮਟਾਂ ਲਾ ਦਿੱਤੀਆਂ ਕਿ ਇੱਦੋਂ ਅੱਗੇ ਤੁਸੀਂ ਜਾ ਹੀ ਨਹੀਂ ਸਕਦੇ। ਅਤੇ ਉਹ ਬੰਦਾ ਸੀਗਾ ਕਹਿ ਲਓ ਜਿਹੜਾ ਕਲਿਫ ਯੰਗ, ਉਹ ਸਾਰੇ ਨਿਯਮਾਂ ਤੋਂ ਪਰੇ ਖੇਡਦਾ ਸੀ, ਉਹਨੂੰ ਕਿਸੇ ਨਿਯਮ ਦਾ ਕੋਈ ਪਤਾ ਹੀ ਨਹੀਂ ਸੀਗਾ। ਔਰ ਇੱਥੇ ਹੈਰਾਨੀ ਦੀ ਗੱਲ ਇੱਕ ਹੋਰ ਹੋਈ, ਤਾਂ ਜਦੋਂ ਪੱਤਰਕਾਰਾਂ ਨੇ ਕਿਹਾ ਵੀ ਤੁਸੀਂ ਦਸ ਹਜ਼ਾਰ ਡਾਲਰ ਜਿੱਤ ਗਏ, ਉੱਨੀ ਸੌ ਤਰਾਸੀ ਵਿੱਚ ਦਸ ਹਜ਼ਾਰ ਡਾਲਰ ਬਹੁਤ ਵੱਡੀ ਰਕਮ ਸੀ। ਉਹ ਸੁਣ ਕੇ ਹੈਰਾਨ ਹੋ ਗਿਆ, ਕਹਿੰਦਾ ਇਹਦੇ ਪੈਸੇ ਵੀ ਮਿਲਣੇ ਸੀਗੇ? ਉਹ ਕਹਿੰਦੇ ਹਾਂ। ਉਹ ਕਹਿੰਦਾ ਮੈਂ ਪੈਸੇ ਨਹੀਂ ਲੈਣੇ, ਮੇਰੇ ਕੋਲ ਤਾਂ ਪੈਸੇ ਬਹੁਤ ਆ। ਉਹ ਕਹਿੰਦਾ ਜਿਹੜੇ ਪੈਸੇ ਆ, ਜਿਹੜੇ ਮੈਥੋਂ ਮਗਰੋਂ ਪੰਜ ਜਣੇ ਆਏ ਆ, ਉਹਨਾਂ ਦੇ ਵਿੱਚ ਵੰਡ ਦਿਓ। ਇਹ ਇਹ ਉਹਦੇ ਬਿਆਨ ਨੇ ਕਲਿਫ ਯੰਗ ਨੂੰ ਇੱਕ ਲੈਜੈਂਡ ਬਣਾ ਦਿੱਤਾ ਆਸਟ੍ਰੇਲੀਆ ਦੇ ਵਿੱਚ। ਇਹਦੇ ਨਾਲ ਮਿਲਦੀ ਜੁਲਦੀ ਮੈਂ ਕਹਾਣੀ ਤੁਹਾਨੂੰ ਇੱਕ ਹੋਰ ਦੱਸਦਾ, ਬਿਹਾਰ ਦੀ ਕਹਾਣੀ ਹੈ ਇਹ। ਚੌਦਾਂ ਸਾਲ ਦਾ ਬੱਚਾ ਸੀ, ਇੱਕ ਨੌ ਸਾਲ ਦਾ ਸੀ, ਦੋਵੇਂ ਸਕੇ ਭਰਾ ਸੀਗੇ। ਤਾਂ ਇੱਕ ਖੂਹ ਦੇ ਵਿੱਚ, ਖੱਡੇ ਦੇ ਵਿੱਚ ਜਿਹੜਾ ਚੌਦਾਂ ਸਾਲ ਦਾ ਮੁੰਡਾ ਉਹ ਡਿੱਗ ਪੈਂਦਾ ਗਾ। ਬਹੁਤ ਡੂੰਘਾ ਸੀਗਾ, ਕਹਿ ਲਓ ਤੀਹ ਤੋਂ ਚਾਲੀ ਫੁੱਟ ਉਹ ਡੂੰਘਾ ਸੀਗਾ। ਤਾਂ ਉੱਥੇ ਕੋਈ ਵੀ ਨਹੀਂ ਸੀਗਾ ਜਿਹੜਾ ਮਦਦ ਕਰ ਸਕੇ। ਜਿਹੜਾ ਉਹ ਛੋਟਾ ਬੱਚਾ ਸੀਗਾ ਨੌ ਸਾਲ ਦਾ, ਉਹਨੇ ਪਤਾ ਨਹੀਂ ਦਰਖਤ ਦੀ ਕਿਤੇ ਲੰਮੀ ਟਾਹਣੀ ਫੜ ਕੇ ਉਹਨੂੰ ਅੰਦਰੋਂ ਫੜਾ ਕੇ ਪੈ ਕੇ ਉਹਨੂੰ ਖਿੱਚ ਲਿਆ, ਉਹਨੂੰ ਬਾਹਰ ਕੱਢ ਲਿਆ। ਜਦੋਂ ਬਾਹਰ ਕੱਢ ਲਿਆ, ਉੱਥੇ ਇੱਕ ਜਣਾ ਆਇਆ, ਹੋਰ ਜਣੇ ਲੋਕ ਆਏ, ਕੀ ਹੋ ਗਿਆ? ਤਾਂ ਉਹ ਕਹਿੰਦਾ ਵੀ ਭਰਾ ਮੇਰਾ ਡਿੱਗ ਪਿਆ ਸੀਗਾ ਅਤੇ ਮੈਂ ਉਹਨੂੰ ਬਾਹਰ ਖਿੱਚ ਲਿਆ। ਅਤੇ ਉਹ ਸਾਰੇ ਕਹਿੰਦੇ ਇਹ ਤਾਂ ਹੋ ਹੀ ਨਹੀਂ ਸਕਦਾ, ਇਹ ਕਿਵੇਂ ਹੋ ਸਕਦਾ ਗਾ, ਤੂੰ ਨਿੱਕਾ ਜਿਹਾ, ਇੰਨਾ ਡੂੰਘਾ ਟੋਆ, ਇੱਥੇ ਵੀਹ ਜਣੇ ਨਹੀਂ ਕੱਢ ਸਕਦੇ ਗੇ, ਤੂੰ ਕਿੱਥੋਂ ਕੱਢ ਦੇਂਗਾ? ਅਤੇ ਉਹ ਉਹਦੀ ਗੱਲ ਦਾ ਯਕੀਨ ਨਾ ਕਰਨ, ਕਹਿੰਦੇ ਤੂੰ ਛੋਟਾ ਹੈ, ਤੂੰ ਨਹੀਂ ਕੱਢ ਸਕਦਾ ਗਾ। ਅਤੇ ਕਹਿੰਦੇ ਦੁਬਾਰਾ ਅਸੀਂ ਤਾਰ ਕੇ ਦੇਖ ਲੈਂਦੇ ਹਾਂ। ਉਹਨੂੰ ਦੁਬਾਰਾ ਤਾਰਤਾ, ਦੁਬਾਰਾ ਉਹ ਤੋਂ ਖਿੱਚਿਆ ਨਹੀਂ ਗਿਆ। ਕਿਉਂ ਨਹੀਂ ਖਿੱਚਿਆ ਗਿਆ? ਉਹਦੇ ਦਿਮਾਗ ਦੇ ਵਿੱਚ ਲੋਕਾਂ ਨੇ ਫਿੱਟ ਕਰਤਾ ਕਿ ਤੂੰ ਨਹੀਂ ਕਰ ਸਕਦਾ ਗਾ। ਇਹ ਚੀਜ਼ ਹੁੰਦੀ ਆ, ਆਪਣੇ ਅੰਦਰ ਵੱਲ ਝਾਕੋ, ਕਿਹੜੀਆਂ ਕਿਹੜੀਆਂ ਚੀਜ਼ਾਂ ਤੁਹਾਨੂੰ ਲੱਗਦੀਆਂ ਕਿ ਤੁਸੀਂ ਨਹੀਂ ਕਰ ਸਕਦੇ। ਇਸੇ ਤਰ੍ਹਾਂ ਹੀ ਉਹ ਤੁਹਾਡੇ ਮੰਨੇ ਹੋਏ ਉਹ ਵਹਿਮ ਆ, ਉਹ ਲੋਕਾਂ ਦੀਆਂ ਗੱਲਾਂ ਏ, ਤੁਹਾਡੀਆਂ ਪਰਸਨਲ ਉਹ ਧਾਰਨਾਵਾਂ ਏ, ਉਹਨਾਂ ਨੂੰ ਛੱਡੋ, ਉਹਨਾਂ ਤੋਂ ਅੱਗੇ ਵਧੋ।
ਦਿਮਾਗ ਦੀ ਕੋਈ ਲਿਮਟ ਨਹੀਂ ਹੁੰਦੀ। ਦਿਮਾਗ ਕੰਮ ਕਰਦਾ ਗਾ ਨਿਊਰੋਪਲਾਸਟਿਸਿਟੀ 'ਤੇ। ਇਹ ਜਦੋਂ ਵੀ ਮਰਜ਼ੀ ਬਦਲ ਸਕਦਾ ਗਾ, ਜਦੋਂ ਮਰਜ਼ੀ ਤੁਹਾਨੂੰ ਇਹ ਊਰਜਾ ਦੇ ਸਕਦਾ, ਜਦੋਂ ਮਰਜ਼ੀ ਤੁਹਾਨੂੰ ਇਹ ਬਿਮਾਰ ਕਰ ਸਕਦਾ। ਇਹ ਤੁਹਾਡੇ ਵਿਚਾਰਾਂ ਨਾਲ ਚੱਲਦਾ ਗਾ। ਠੀਕ ਹੈ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ projectwisdom.